ਆਪ ਸਭ ਜੀ ਦਾ
ਚੁੱਪ ਯਾਰ, ਇੱਕ ਮਿੰਟ।
ਆਪ ਸਭ ਜੀ ਦਾ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਾਸਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਹ ਪ੍ਰੈਸ ਵਾਰਤਾ ਤੋਂ ਪਹਿਲਾਂ ਪੰਜਾਬ ਟੈਕਸ ਬਾਰ ਐਸੋਸੀਏਸ਼ਨ, ਜਿਹੜੀ ਕਿ ਪੰਜਾਬ ਦੀਆਂ ਸਾਰੀਆਂ ਡਿਸਟ੍ਰਿਕਟ ਦੀਆਂ ਟੈਕਸ ਬਾਰਾਂ ਨੂੰ ਸਟੇਟ ਲੈਵਲ ਦੇ ਉੱਤੇ ਰਿਪਰੈਜ਼ੈਂਟ ਕਰਦੀਆਂ ਨੇ, ਸਾਡੀ ਲੁਧਿਆਣੇ ਦੀ ਡਿਸਟ੍ਰਿਕਟ ਟੈਕਸੇਸ਼ਨ ਬਾਰ ਐਸੋਸੀਏਸ਼ਨ ਜਿਹੜੀ ਸੇਲ ਟੈਕਸ ਦੀ ਹੈਗੀ ਹੈ, ਔਰ ਉਹਦੇ ਨਾਲ ਨਾਲ ਵਿਭਿੰਨ ਵਪਾਰਿਕ ਸੰਗਠਨ, ਜਿਨ੍ਹਾਂ ਚੋਂ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪ੍ਰਵੀਨ ਗੋਇਲ ਜੀ, ਪ੍ਰਵੀਨ ਸ਼ਰਮਾ ਜੀ ਉਹਨਾਂ ਦੇ ਜਨਰਲ ਸੈਕਟਰੀ, ਆਯੂਸ਼ ਜੀ ਉਹਨਾਂ ਦੇ ਪ੍ਰਦੇਸ਼ ਦੇ ਸਕੱਤਰ ਨੇ, ਵਿਸ਼ਾਲ ਪੁਰੀ ਜੀ ਉਹਨਾਂ ਦੇ ਮੈਂਬਰ ਨੇ, ਨਵਦੀਪ ਜੀ ਵੀ ਪੰਜਾਬ ਵਪਾਰ ਮੰਡਲ ਦੇ ਮੈਂਬਰ ਨੇ। ਇਹਦੇ ਇਲਾਵਾ ਸ਼੍ਰੀ ਆਪਣੇ ਇੱਕ ਪੂਰੇ ਨਾਮ ਨਹੀਂ ਆਏ ਇਹਦੇ ਵਿੱਚ। ਬੌਬੀ ਜਿੰਦਲ ਜੀ ਸਾਡੇ ਡਾਇਰਸ ਐਸੋਸੀਏਸ਼ਨ ਤੋਂ ਨੇ, ਰਾਜਕੁਮਾਰ ਜੀ ਸਾਡੇ ਫਾਸਟਨਰਸ ਐਸੋਸੀਏਸ਼ਨ ਦੇ, ਸਪਲਾਇਰਸ ਐਸੋਸੀਏਸ਼ਨ ਦੇ ਪ੍ਰਧਾਨ ਨੇ ਔਰ ਯੂਨਾਈਟਿਡ ਸਾਈਕਲ ਪਾਰਟਸ ਦੇ ਚੇਅਰਮੈਨ ਜਤਿੰਦਰ ਮਿੱਤਲ ਜੀ ਵੀ ਸਾਡੇ ਵਿੱਚ ਹੈਗੇ ਨੇ ਇਸ ਵੇਲੇ। ਪੰਜਾਬ ਟੈਕਸ ਬਾਰ ਤੇ ਵਪਾਰ ਸੰਗਠਨਾਂ ਦੀ ਇੱਕ ਜੁਆਇੰਟ ਮੀਟਿੰਗ ਜਿਹੜੀ ਹੈਗੀ ਹੈ, ਉਹ ਇਸ ਤੋਂ ਪਹਿਲਾਂ ਹੋਈ ਹੈ। ਸਾਡੇ ਸਭ ਦੀ ਜਿਹੜੀ ਚਿੰਤਾ ਹੈਗੀ ਹੈ, ਉਹ ਇਹ ਹੈਗੀ ਹੈ ਕਿ ਪਿਛਲੇ 6 ਮਹੀਨੇ ਤੋਂ ਪੰਜਾਬ ਸਰਕਾਰ ਨੇ ਜਿਹੜਾ GST ਦਾ ਰਿਫੰਡ ਬਣਦਾ ਸੀ ਔਰ ਪਿਛਲੇ 1 ਸਾਲ ਤੋਂ ਜਿਹੜਾ ਵੈਟ ਦਾ ਰਿਫੰਡ ਬਣਦਾ ਸੀਗਾ, ਲੋਕਾਂ ਨੇ ਅਪਲਾਈ ਕੀਤੇ ਹੋਏ ਨੇ, ਉਹ ਦੇਣ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ। ਲਗਭਗ 1000 ਕਰੋੜ ਤੋਂ ਉੱਤੇ ਦਾ ਇਹ ਰਿਫੰਡ ਜਿਹੜਾ ਹੈਗਾ ਵੈ, ਪੰਜਾਬ ਸਰਕਾਰ ਰੋਕ ਕੇ ਬੈਠੀ ਹੈ। ਇੱਕ ਪਾਸੇ ਤੇ ਪੰਜਾਬ ਸਰਕਾਰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਕਿ ਅਸੀਂ ease of business, ease of doing business, ਅਸੀਂ ਪੰਜਾਬ ਦੇ ਵਿੱਚ ਵਪਾਰ ਨੂੰ ਵਧਾਉਣਾ ਚਾਹੁੰਦੇ ਹਾਂ, ਨਵੀਂ ਨਵੀਂ ਇੰਡਸਟਰੀ ਨੂੰ ਬੁਲਾਉਣਾ ਚਾਹੁੰਦੇ ਹਾਂ, ਲੇਕਿਨ ਦੂਸਰੇ ਪਾਸੇ ਅਸੀਂ ਸਾਰਿਆਂ ਨੇ ਦੇਖਿਆ ਹੈ ਕਿ ਅਜੀਬ ਸਥਿਤੀ ਹੈ ਪੰਜਾਬ ਦੀ। ਇੱਕ ਤਾਂ ਹੁੰਦਾ ਕਿ ਸਰਕਾਰ ਕੋਲੋਂ ਕੁਝ ਮੰਗਦੇ ਪਏ ਆ ਵਪਾਰੀ, ਇੱਥੇ ਸਰਕਾਰ ਕੋਲੋਂ ਕੁਝ ਨਹੀਂ ਮੰਗ ਰਿਹਾ। ਜਿਹੜਾ ਉਹਨੇ ਟੈਕਸ ਦਿੱਤਾ ਹੈ, ਜਿਹੜਾ ਉਹਦਾ ਰਿਫੰਡ ਬਣਦਾ ਹੈਗਾ, ਉਹ ਮੰਗਦਾ ਪਿਆ। ਮਤਲਬ ਆਪਣੇ ਪੈਸੇ ਨੂੰ ਵਾਪਸ ਲੈਣ ਵਾਸਤੇ ਵੀ ਇਹ ਸਰਕਾਰ ਦੇ ਤਲਵੇ ਚੱਟਣੇ ਪੈ ਰਹੇ ਵਪਾਰੀਆਂ ਨੂੰ। ਤੇ ਕਿਹੜੇ ਈਜ਼ ਆਫ ਬਿਜ਼ਨਸ ਦੀ ਗੱਲ ਕਰਦੀ ਹੈ ਪੰਜਾਬ ਸਰਕਾਰ? ਕਿਆ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਟ੍ਰੇਡ ਔਰ ਇੰਡਸਟਰੀ ਅੱਗੇ ਵਧ ਸਕੇਗੀ? ਤੁਸੀਂ ਸਾਰਿਆਂ ਨੇ ਦੇਖਿਆ ਹੈ। ਔਰ ਅਦਰ ਮੈਂ ਤੇ ਇਹ ਕਹਿਣਾ ਹੈਗਾ, ਇਹ ਐਸੀ ਸਰਕਾਰ ਹੈ ਜਿਹੜੀ ਵਪਾਰੀਆਂ ਨੂੰ ਲੁੱਟਣ ਵਾਸਤੇ ਆਈ ਹੈ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਹ ਪੱਕੇ ਦੀ ਜਿਹੜੀ ਰੋਕੜ ਹੈਗੀ ਹੈ ਵਪਾਰੀ ਦੀ, ਜੇ ਉਹ ਬਲੌਕ ਹੋ ਜਾਏਗੀ ਤੇ ਉਹਦੀ ਵਰਕਿੰਗ ਕੈਪੀਟਲ ਘਟ ਜਾਏਗੀ। ਜੇ ਵਪਾਰੀ ਕੋਲ ਵਰਕਿੰਗ ਕੈਪੀਟਲ ਨਹੀਂ ਹੋਏਗੀ ਤੇ ਰੋਟੀ ਤੇ ਉਹਨੇ ਵੀ ਖਾਣੀ ਹੈ। ਤੇ ਕਿਆ ਇਹ ਸਰਕਾਰ ਇਹ ਨਹੀਂ ਕਰ ਰਹੀ ਕਿ ਵੀ ਦੋ ਨੰਬਰ ਦਾ ਕੰਮ ਕਰਨ? ਔਰ ਜਦੋਂ ਦੋ ਨੰਬਰ ਦਾ ਕੰਮ ਕਰਨ ਤੇ ਫਿਰ ਅਸੀਂ ਇੰਸਪੈਕਸ਼ਨਾਂ ਦੇ ਕੋਟੇ ਫਿਕਸ ਕਰੀਏ ਈਟੀਓਜ਼ ਦੇ, ਫਿਰ ਉਹ ਈਟੀਓਜ਼ ਜਾ ਕੇ ਆਪਣੀ ਉਗਰਾਹੀ ਕਰਨ ਔਰ ਹਰ ਈਟੀਓ ਨੂੰ 2-2 ਕਰੋੜ ਰੁਪਇਆ ਮਹੀਨੇ ਦਾ ਇਕੱਠਾ ਕਰਨ ਦਾ ਟਾਰਗੇਟ ਦਿੱਤਾ ਹੋਇਆ। ਸੋ ਇਹ ਕਿਹੜੇ ਪਾਸੇ ਪੰਜਾਬ ਨੂੰ ਲੈ ਕੇ ਜਾਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਅੱਜ ਵੇਰੀਅਸ ਆਰਗੇਨਾਈਜੇਸ਼ਨ ਜਿਹੜੀਆਂ ਇੱਥੇ ਅੱਜ ਨਹੀਂ ਆ ਸਕੀਆਂ, ਉਹਨਾਂ ਨੇ ਟੈਲੀਫੋਨ ਦੇ ਉੱਤੇ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਹੁਣ ਬਹੁਤ ਹੋ ਗਿਆ, ਬਹੁਤ ਮਿੰਨਤ ਤਰਲੇ ਕਰ ਲਏ, ਅਸੀਂ ਆਪਣਾ ਹੱਕ ਲੈਣ ਵਾਸਤੇ ਵੀ ਜਿਹੜਾ ਹੈਗਾ ਵਾ ਲੋਕਾਂ ਦੇ, ਸਰਕਾਰ ਦੇ ਮਿੰਨਤ ਤਰਲੇ ਕਰੀਏ। ਔਰ ਸੈਂਟਰ ਵੱਲੋਂ ਐਸੀ ਕੋਈ ਸਮੱਸਿਆ ਨਹੀਂ ਆਉਂਦੀ, ਜੋ ਸੈਂਟਰ ਦੇ ਰਿਫੰਡ ਦਾ ਇਸ਼ੂ ਹੈ ਉਹ ਨਾਲੋਂ ਨਾਲ ਆ ਰਿਹਾ, ਤੇ ਫਿਰ ਪੰਜਾਬ ਸਰਕਾਰ ਨੂੰ ਕੀ ਤਕਲੀਫ ਹੈ ਬਈ? ਜਿਹੜੇ ਵਪਾਰੀਆਂ ਦਾ ਕੇਸ ਸੈਂਟਰ ਦੇ ਜੀਐਸਟੀ ਦੇ ਵਿੱਚ ਪੈਂਦਾ ਹੈ, ਉਹਨਾਂ ਤੇ ਰਿਫੰਡ ਆਰਾਮ ਨਾਲ ਮਿਲਦਾ ਪਿਆ, ਤੇ ਜਿਹੜੇ ਵਪਾਰੀਆਂ ਦਾ ਕੇਸ ਪੰਜਾਬ ਜੀਐਸਟੀ ਦੇ ਵਿੱਚ ਆਂਦਾ ਵਾ, ਕਿਉਂਕਿ ਦੋਨੋਂ ਜੁਰਿਸਡਿਕਸ਼ਨ ਸਾਂਝੀਆਂ ਚੱਲਦੀਆਂ ਨੇ, ਉਹ 6-6 ਮਹੀਨੇ, ਸਾਲ-ਸਾਲ ਰਿਫੰਡ ਵਾਸਤੇ ਵੇਟ ਕਰਨ। ਔਰ ਜੇ ਵਰਕਿੰਗ ਕੈਪੀਟਲ ਬਲੌਕ ਹੋ ਜਾਵੇਗੀ ਕਿਸੇ ਦੀ, ਤੇ ਇੱਕ ਮੈਂ ਕਹਿੰਦਾ ਕਿ ਚਲੋ ਮੈਂ ਬਹੁਤੇ ਸਿਆਣੇ ਤਾਂ ਨਹੀਂ ਸਮਝਦਾ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਲੇਕਿਨ ਇੰਨੀ ਕੁ ਤੇ ਉਹਨਾਂ ਨੂੰ ਗਾਈਡ ਕਰਨ ਵਾਲੇ ਕੋਈ ਬੰਦੇ ਹੋਣਗੇ ਕਿ ਜੇ ਵਪਾਰੀ ਦੀ ਵਰਕਿੰਗ ਕੈਪੀਟਲ ਬਲੌਕ ਹੋ ਜਾਏ ਤੇ ਉਹ ਵਪਾਰ ਕਿੱਥੋਂ ਕਰੇਗਾ?
ਤੁਸੀਂ ਹਰ ਮਹੀਨੇ ਇੱਕ ਕੱਢਦੇ ਹੋ ਕਿ ਸਟੇਟ ਦਾ ਜੀਐਸਟੀ ਦੀ ਇੰਨੇ ਪਰਸੈਂਟ, 18% ਇਨਕਰੀਜ਼ ਆ ਗਈ, 20% ਇਨਕਰੀਜ਼ ਆ ਗਈ। ਉਹ ਪੰਜਾਬ ਦੇ ਲੋਕਾਂ ਨੂੰ ਇਹ ਵੀ ਸੱਚ ਦੱਸ ਦਿਓ ਕਿ ਰਿਫੰਡ ਰੋਕ ਕੇ ਜੀਐਸਟੀ ਦੀ ਇਨਕਰੀਜ਼ ਆ ਰਹੀ ਹੈ। ਹਰ ਮਹੀਨੇ ਜਿਹੜਾ ਵਪਾਰੀ ਦਾ ਰਿਫੰਡ ਰੋਕਦੇ ਹੋ, ਉਹਦੇ ਕਰਕੇ ਤੁਹਾਡੀ ਇਨਕਰੀਜ਼ ਆ ਰਹੀ ਹੈ। ਤੁਹਾਡੇ ਨਲਾਇਕਾਂ ਦੀ ਪਾਲਿਸੀ ਕਰਕੇ ਨਹੀਂ ਇਨਕਰੀਜ਼ ਆ ਰਹੀ। ਸੋ ਸਾਡੇ ਵਾਸਤੇ ਵੀ as a advocates, being president of the Punjab Tax Bar Association, ਔਰ ਮੇਰੇ ਨਾਲ ਸਾਡੇ ਚੇਅਰਮੈਨ ਬਾਲਕ੍ਰਿਸ਼ਨ ਗੁਪਤਾ ਜੀ ਵੀ ਬੈਠੇ ਨੇ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਭੱਲਾ ਜੀ ਵੀ ਬੈਠੇ ਨੇ, ਸੈਕਟਰੀ ਜਨਰਲ ਕਾਂਸਲ ਸਾਹਿਬ ਬੈਠੇ ਨੇ, ਸਾਡੇ ਜਨਰਲ ਸੈਕਟਰੀ ਅਰੁਣ ਕਮਲ ਜੀ ਔਰ ਸਾਡੇ ਵਰਿੰਦਰ ਸ਼ਰਮਾ ਬੌਬੀ ਜੀ ਵੀ ਬੈਠੇ ਨੇ। ਅਸੀਂ ਸਾਰਿਆਂ ਨੇ ਅੱਜ ਬੈਠਕ ਕੀਤੀ ਹੈ ਕਿ ਹੁਣ ਬਹੁਤ ਹੋ ਗਿਆ, ਮਿੰਨਤ ਤਰਲੇ ਜਿਹੜੇ ਹੈਗੇ ਨੇ ਅਸੀਂ ਬਹੁਤ ਕਰ ਲਏ। ਬਹੁਤ ਸਾਰੀਆਂ ਟ੍ਰੇਡ ਆਰਗੇਨਾਈਜੇਸ਼ਨਸ ਨੇ ਰਿਪਰੈਜ਼ੈਂਟੇਸ਼ਨਾਂ ਭੇਜੀਆਂ। ਅਸੀਂ ਬਾਰ ਪੱਧਰ ਦੇ ਉੱਤੇ ਸਾਡੀਆਂ ਸਾਰੀਆਂ ਡਿਸਟ੍ਰਿਕਟ ਬਾਰਸ ਨੇ ਵੀ ਐਫਸੀਟੀ ਦੇ ਨਾਲ, ਆਪਣੇ ਆਪਣੇ ਡੀਟੀਸੀਜ਼ ਦੇ ਨਾਲ, ਈਟੀਸੀਜ਼ ਦੇ ਨਾਲ ਅਨੇਕ ਵਾਰੀ ਉਹਨਾਂ ਨੂੰ ਬੇਨਤੀਆਂ ਕਰ ਲਈਆਂ, ਲੇਕਿਨ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ। ਔਰ ਐਸ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਕਿ ਜੇ ਅਸੀਂ ਵਪਾਰੀ ਦਾ ਰੋਕੜ ਰੋਕ ਲਾਂਗੇ, ਉਹਦੀ ਵਰਕਿੰਗ ਕੈਪੀਟਲ ਰੋਕ ਲਾਂਗੇ, ਤੇ ਉਹ ਕੰਮ ਕਿਵੇਂ ਕਰੇਗਾ? ਹਾਰ ਕੇ ਸਾਨੂੰ ਅੱਜ ਇਹ ਜੁਆਇੰਟ ਮੀਟਿੰਗ ਬੁਲਾਣੀ ਪਈ ਔਰ ਅੱਜ ਦੀ ਜੁਆਇੰਟ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਹੈ। ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਅਸੀਂ ਸਰਕਾਰ ਕੋਲੋਂ ਕੁਝ ਨਹੀਂ ਮੰਗ ਰਹੇ। ਜਿਹੜਾ ਸਾਡਾ ਪੈਸਾ, ਵਪਾਰੀ ਦਾ ਪੈਸਾ ਸਰਕਾਰ ਕੋਲ ਪਿਆ ਹੈ, ਜਿਹੜਾ ਐਕਸੈਸ ਜੀਐਸਟੀ ਰੇਟ ਵੇਰੀਏਸ਼ਨ ਕਰਕੇ ਆ ਜਾਂਦਾ ਹੈ, ਅਸੀਂ ਸਿਰਫ ਉਹੀ ਮੰਗਦੇ ਪਏ ਹਾਂ। ਤੁਹਾਡੇ ਕੋਲੋਂ ਨਹੀਂ ਮੰਗਦੇ ਪਏ ਪੈਸੇ ਕਿ ਤੂੰ ਸਰਕਾਰ ਸਾਨੂੰ ਕੁਝ ਦੇ ਦੇਵੇ। ਵਪਾਰੀ ਇਹ ਨਹੀਂ ਮੰਗਦਾ ਪਿਆ ਕਿ ਸਾਨੂੰ ਕੁਝ ਸਰਕਾਰ ਦੇ ਦੇਵੇ। ਸਿਰਫ ਵਪਾਰੀ ਉਹ ਮੰਗਦਾ ਜਿਹੜਾ ਉਹਦਾ ਆਪਣਾ ਪੈਸਾ ਸਰਕਾਰ ਕੋਲ ਪਿਆ ਹੋਇਆ। ਔਰ ਅਸੀਂ ਜਿਹੜਾ ਹੈਗਾ ਵਾ ਅੱਜ ਇਹ ਮੰਗ ਕੀਤੀ ਹੈ ਕਿ ਜਿੰਨੇ ਵੈਟ ਦੇ ਔਰ ਜੀਐਸਟੀ ਦੇ ਰਿਫੰਡਸ ਪਏ ਨੇ, ਉਹ ਬਿਨਾਂ ਕਿਸੇ ਦੇਰੀ ਦੇ ਇਮੀਡੀਏਟਲੀ ਇਸ਼ੂ ਕੀਤੇ ਜਾਣ ਔਰ ਅੱਗੇ ਵਾਸਤੇ ਵੀ ਇੱਕ ਟਰਾਂਸਪੇਰੈਂਟ ਮੈਕੈਨਿਜ਼ਮ ਐਸਟੈਬਲਿਸ਼ ਕੀਤਾ ਜਾਵੇ ਕਿ ਆਟੋਮੈਟਿਕਲੀ ਜਦੋਂ ਵਪਾਰੀ ਨੇ ਐਪਲੀਕੇਸ਼ਨ ਦਿੱਤੀ ਹੈ, 60 ਦਿਨ ਦੇ ਵਿੱਚ ਵਿੱਚ ਤੁਸੀਂ ਰਿਫੰਡ ਦੇਣਾ ਹੈ, ਤਾਂ ਆਟੋਮੈਟਿਕਲੀ ਰਿਫੰਡ ਆ ਜਾਏਗਾ, ਜਿਵੇਂ ਸੈਂਟਰ ਦਾ ਆਉਂਦਾ ਜੀ। ਇੱਥੇ ਗੁਰੂ ਦਕਸ਼ਨਾ ਵੀ ਦੇਣੀ ਪੈਂਦੀ ਹੈ ਤੇ ਰਿਫੰਡ ਫੇਰ ਹੀ ਨਹੀਂ ਆਉਂਦਾ। ਔਰ ਜਿੱਥੇ ਡਿਲੇ ਹੋਵੇ, ਉੱਥੇ ਉਸ ਅਫਸਰ ਦੀ ਰਿਸਪੌਂਸਿਬਿਲਟੀ, ਸੌਰੀ, ਰਿਸਪੌਂਸਿਬਿਲਟੀ ਫਿਕਸ ਕਰਨੀ ਚਾਹੀਦੀ ਹੈ। ਔਰ ਵਪਾਰੀਆਂ ਮਜਬੂਰ ਹੋਣਗੇ। ਅਸੀਂ ਹਜੇ ਤੱਕ ਤੇ ਸਾਰੇ ਵਪਾਰੀ ਸੰਗਠਨ ਬੈਠੇ ਨੇ, ਅੱਗੇ ਤੋਂ ਇੰਟਰਸਟ ਦੀ ਐਪਲੀਕੇਸ਼ਨ ਜਿਹੜੀ ਲੀਗਲੀ ਬਣਦਾ ਵਾ ਇੰਟਰਸਟ, ਔਰ ਉਹ ਰਿਸਪੌਂਸਿਬਲ ਆਫੀਸਰ ਨੂੰ ਆਪਣੇ ਕੋਲੋਂ ਦੇਣਾ ਪਏਗਾ, ਅੱਗੇ ਤੋਂ ਅਸੀਂ ਉਹ ਵੀ ਐਪਲੀਕੇਸ਼ਨਾਂ ਜਿਹੜੀ ਹੈਗੀਆਂ ਨੇ ਇੰਟਰਸਟ ਦੀਆਂ, ਉਹਦੇ 'ਚ ਫਾਈਲ ਕਰਾਂਗੇ। ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ 10 ਦਿਨ ਦੇ ਵਿੱਚ ਵਿੱਚ, within 10 days, that is coming on next week the next Sunday ਕਿੱਧਰ ਪਿਆ?
7 ਦਸੰਬਰ।
8 ਦਸੰਬਰ ਸੰਡੇ ਕਿੱਧਰ ਪਿਆ? 8 ਨੂੰ ਮੰਡੇ ਨਾ, 8 ਤਰੀਕ ਤੱਕ ਜੇ ਸਰਕਾਰ ਨੇ ਪਿਛਲਾ ਟੋਟਲ ਦਾ ਟੋਟਲ ਬੈਕਲੌਗ, ਇਹ ਨਹੀਂ ਕਿ ਇੱਕ ਮਹੀਨੇ ਦਾ ਪਾ ਦਿਓ ਤੇ ਹੰਝੂ ਪੂੰਝ ਦਿਓ, ਜਿੰਨਾ ਹੁਣ ਤੱਕ ਦਾ ਅਕਤੂਬਰ ਮਹੀਨੇ ਤੱਕ ਦਾ ਜਿੰਨਾ ਰਿਫੰਡ ਦਾ ਬੈਕਲੌਗ ਤੁਹਾਡੇ ਕੋਲੇ ਬਣਦਾ ਹੈ, ਜੇ 8 ਦਸੰਬਰ ਤੱਕ ਨਾ ਪਾਇਆ ਤੇ ਸੂਬੇ ਭਰ ਦੇ ਟੈਕਸੇਸ਼ਨ ਦਫ਼ਤਰਾਂ ਦਾ, ਵਪਾਰੀ ਸੰਗਠਨ ਔਰ ਉੱਥੇ ਦੀਆਂ ਜ਼ਿਲ੍ਹਾ ਟੈਕਸ ਬਾਰਸ ਜੁਆਇੰਟਲੀ ਉਹਦਾ ਘਿਰਾਓ ਕਰਨਗੀਆਂ ਤੇ ਫਿਰ ਸਾਨੂੰ ਧੌਣ ਤੇ ਗੋਡਾ ਰੱਖਣਾ ਵੀ ਆਉਂਦਾ। ਅਸੀਂ ਹਜੇ ਤੱਕ ਬੇਨਤੀਆਂ ਕਰਦੇ ਆਏ ਹਾਂ, ਲੇਕਿਨ ਬੇਨਤੀ ਦੀ ਵੀ ਇੱਕ ਲਿਮਿਟ ਹੁੰਦੀ ਹੈ ਤੇ ਫਿਰ ਪੰਜਾਬੀ ਧੌਣ ਤੇ ਗੋਡਾ ਰੱਖਣਾ ਵੀ ਜਾਣਦੇ ਨੇ ਤੇ ਫਿਰ ਆਪਣਾ ਹੱਕ ਲੈਣਾ ਵੀ ਜਾਣਦੇ ਨੇ। ਔਰ ਉਹਦੇ ਵਾਸਤੇ ਜੋ ਵੀ ਕੰਸੀਕੁਐਂਸਸ ਹੋਣਗੇ, ਉਹਦੇ ਵਾਸਤੇ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਫਾਈਨੈਂਸ਼ੀਅਲ ਕਮਿਸ਼ਨਰ, ਪੰਜਾਬ ਸਰਕਾਰ ਦੇ ਟੈਕਸੇਸ਼ਨ ਕਮਿਸ਼ਨਰ ਤੇ ਜ਼ਿਲ੍ਹਿਆਂ ਦੇ Deputy Excise and Taxation Commissioner ਜਿਹੜੇ ਹੈਗੇ ਨੇ, ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਣਗੇ। ਉਹ ਆਪਣਾ ਹਿਸਾਬ ਲਾ ਕੇ ਰੱਖਣ। ਸੋ ਇਹ ਸਾਡੀ ਸਿੱਧੀ ਸਿੱਧੀ ਉਹਨਾਂ ਨੂੰ ਚੇਤਾਵਨੀ ਹੈ, ਵਿਨਮਰ ਪ੍ਰਾਰਥਨਾ ਵੀ ਹੈਗੀ ਹੈ, ਹੱਥ ਜੋੜ ਕੇ ਬੇਨਤੀ ਵੀ ਹੈਗੀ ਹੈ ਕਿ ਵਪਾਰੀ ਨੂੰ ਸ਼ਾਂਤੀ ਨਾਲ ਵਪਾਰ ਕਰਨ ਦਿਓ। ਜੇ ਵਪਾਰ ਕਰੇਗਾ ਤੇ ਤੁਹਾਡਾ ਟੈਕਸ ਰੈਵਨਿਊ ਵਧੇਗਾ, ਪਰ ਲੱਗਦਾ ਹੈ ਕਿ ਤੁਹਾਨੂੰ ਕੋਈ ਇੰਟਰਸਟ ਨਹੀਂਗਾ ਕਿ ਪੰਜਾਬ ਦਾ ਟੈਕਸ ਰੈਵਨਿਊ ਵਧੇ। ਜੇ ਥੋੜੀ ਬਹੁਤੀ ਵੀ ਸਿਆਣਪ ਹੁੰਦੀ ਤੇ ਤੁਸੀਂ ਵਪਾਰੀਆਂ ਦਾ ਹੱਕ ਦਾ ਪੈਸਾ ਨਾ ਰੋਕਦੇ। ਉੱਥੇ ਤੁਸੀਂ ਇਤਰਾਜ਼ ਕਰ ਸਕਦੇ ਜੀ ਮੇਰੇ ਕੋਲੋਂ ਕੁਝ ਮੰਗਦੇ ਨੇ। ਵਪਾਰੀ ਤੁਹਾਡੇ ਕੋਲੋਂ ਕੁਝ ਮੰਗਦਾ ਨਹੀਂ ਪਿਆ, ਜਿਹੜਾ ਉਹਦਾ ਪੈਸਾ ਤੁਹਾਡੇ ਕੋਲ ਪਿਆ ਉਹਦੀ ਵਾਪਸੀ ਮੰਗਦਾ ਪਿਆ। ਸੋ ਇੰਨੀਆਂ ਬੇਨਤੀਆਂ ਆਪ ਜੀ ਦੇ ਥਰੂ ਮੈਂ ਪੰਜਾਬ ਸਰਕਾਰ ਨੂੰ ਕਰਨੀਆਂ ਸੀਗੀਆਂ। ਉਮੀਦ ਕਰਦਾ ਕਿ 8 ਤਰੀਕ ਨੂੰ ਐਸੀ ਸਿਚੁਏਸ਼ਨ ਨਹੀਂ ਪੈਦਾ ਕਰਨਗੇ ਕਿ ਸਾਨੂੰ ਸਾਰਿਆਂ ਨੂੰ, ਟ੍ਰੇਡ ਆਰਗੇਨਾਈਜੇਸ਼ਨਸ ਨੂੰ ਔਰ ਪੰਜਾਬ ਟੈਕਸ ਬਾਰ ਔਰ ਡਿਸਟ੍ਰਿਕਟ ਟੈਕਸ ਬਾਰ ਐਸੋਸੀਏਸ਼ਨਸ ਨੂੰ ਡਿਸਟ੍ਰਿਕਟ ਦੇ ਦਫ਼ਤਰ ਦਾ ਘਿਰਾਓ ਕਰਨ ਦੀ ਲੋੜ ਪਵੇ। ਇਸ ਉਮੀਦ ਦੇ ਨਾਲ ਕਿ 8 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਪਿਛਲਾ ਬੈਕਲੌਗ ਸਾਰਾ ਰਿਫੰਡ ਦਾ, ਉਹ ਇਸ਼ੂ ਹੋ ਜਾਵੇ ਔਰ ਅੱਗੇ ਵਾਸਤੇ ਰੈਗੂਲਰ ਬੇਸ, ਮੰਥਲੀ ਬੇਸਿਸ ਦੇ ਉੱਤੇ ਜਿਹੜਾ ਰਿਫੰਡ ਅਰਾਈਜ਼ ਹੋਏਗਾ, ਉਹ ਨਾਲ ਨਾਲ ਮਿਲੇ। ਇਸ ਗੱਲ ਦੀ ਉਮੀਦ ਕਰਦੇ ਹਾਂ ਕਿ ਬੈਟਰ ਸੈਂਸ ਜਿਹੜੀ ਹੈਗੀ ਹੈ, ਇਹਨਾਂ ਅਫਸਰਾਂ ਦੇ ਉੱਤੇ ਔਰ ਸਰਕਾਰ ਦੇ ਉੱਤੇ ਪ੍ਰਵੇਲ ਕਰੇਗੀ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਜਿਹੜਾ ਤੁਸੀਂ ਵੈਟ ਰਿਫੰਡ ਦਾ ਕਿਹਾ, ਵੈਟ ਤਾਂ 2000 ਕਾਫੀ ਦਾ ਬੰਦ ਹੋ ਚੁੱਕਾ ਹੈ, ਕਿਹੜੇ ਰਿਫੰਡ ਹੋਣਾ ਹੈ?
ਉਹਦੇ ਬਹੁਤ ਸਾਰੇ ਹੈਗੇ ਨੇ ਜੀ ਰਿਫੰਡ ਜਿਹੜੇ ਪੈਂਡਿੰਗ ਚੱਲਦੇ ਪਏ ਨੇ।
ਕਿੰਨਾ ਪੈਂਡਿੰਗ ਹੈਗਾ ਸਰ ਵੈਟ ਦਾ ਰਿਫੰਡ? ਇਹਦਾ 2017 ਚ ਪ੍ਰਕਿਰਿਆ ਹੀ ਸਮਾਪਤ ਹੋ ਚੁੱਕੀ
ਨਹੀਂ, ਪ੍ਰਕਿਰਿਆ ਸਮਾਪਤ ਹੋ ਗਈ ਜੀ। ਕੀ ਹੈ ਕਿ ਕੇਸਿਸ ਦੀ ਅਸੈਸਮੈਂਟ ਅੱਗੇ ਚੱਲਦੀ ਪਈ ਹੈ। ਕੁਝ ਬਹੁਤ ਸਾਰੇ ਰਿਫੰਡ ਸਾਡੇ ਡਿਊ ਪਏ ਨੇ, ਦਿੰਦੇ ਨਹੀਂ ਪਏ ਜੀ।
ਕਿੰਨੇ ਨੰਬਰ ਕੀ
ਉਦੋਂ ਦੇ ਹੈਗੇ ਨੇ। ਐਗਜ਼ੈਕਟ 100 ਕਰੋੜ ਤੋਂ ਉੱਪਰ ਹੋਏਗਾ ਸ਼ਾਇਦ ਇਹ।
ਕੱਲਾ ਲੁਧਿਆਣਾ ਦਾ ਸਰ?
ਨਹੀਂ, ਪੰਜਾਬ।
ਲੁਧਿਆਣੇ।
ਲੁਧਿਆਣੇ ਇਕੱਲੇ ਦਾ ਹੈਗਾ, ਬਾਕੀ ਹੋਰ ਸਟੇਟਸ, ਕਿਉਂਕਿ ਮੇਨ ਤੇ ਚੰਕ ਉਹਦੇ ਚੋਂ ਲੁਧਿਆਣੇ ਦਾ ਰੈਵਨਿਊ ਦਾ ਤੇ ਲੁਧਿਆਣੇ ਦਾ ਹੀ ਹੁੰਦਾ ਕੰਟਰੀਬਿਊਸ਼ਨ।
ਸਰ, ਜਿਹੜੀ ਪਾਲਿਸੀ ਬਣੀ ਹੈ ਜੀਐਸਟੀ ਦੀ, ਉਹਦੇ ਵਿੱਚ ਇੱਕ ਨੋਰਮ ਹੈਗਾ ਵਾ ਕਿ ਅਗਰ ਤੁਸੀਂ 45 ਦਿਨ ਜਾਂ 60 ਦਿਨ ਚ ਪੇਮੈਂਟ ਨਹੀਂ ਕਰਦੇ ਵਾਪਸ, ਤੇ ਉਹਦੇ ਵਿੱਚ ਵਿਆਜ ਦੇਣਾ ਜ਼ਰੂਰੀ ਹੁੰਦਾ ਵਾ।
ਜਨਵਰੀ ਤੋਂ।
ਤੇ ਜੇ 6 ਮਹੀਨੇ, 8 ਮਹੀਨੇ ਹੋ ਗਏ, ਤੁਸੀਂ ਉਹ ਵਿਆਜ ਦੇ ਲਈ ਕਿਉਂ
ਨਹੀਂ, ਮੈਂ ਉਹੀ ਕਹਿ ਰਿਹਾ ਜੀ, ਪ੍ਰੋਬਲਮ ਕੀ ਹੈ ਕਿ ਜਦੋਂ ਵਪਾਰੀ ਇੰਟਰਸਟ ਦੀ ਐਪਲੀਕੇਸ਼ਨ ਲੈ ਕੇ ਜਾਂਦਾ ਹੈ ਤੇ ਫਿਰ ਅਫਸਰ ਨੂੰ ਪਿਆਰ ਨਾਲ ਦਬਕਾਉਂਦਾ ਵੀ ਹੈ ਕਿ ਜੇ ਤੂੰ ਮੇਰੇ ਗੱਲ ਨੂੰ ਹੱਥ ਪਾਏਗਾ ਤਾਂ ਮੈਂ ਤੇਰੇ ਗੱਲ ਨੂੰ ਹੱਥ ਪਾ ਲੂੰਗਾ।
ਸਰ, ਇੰਟਰਸਟ ਕੀ ਇਸ ਤਰ੍ਹਾਂ ਦਿੱਤਾ ਨਹੀਂ ਗਿਆ ਕਿਸੇ?
ਇੱਕ ਵੀ ਕੇਸ ਐਸਾ ਨਹੀਂਗਾ ਜਿੱਥੇ ਪੰਜਾਬ ਸਰਕਾਰ ਨੇ ਡਿਲੇਡ ਰਿਫੰਡ ਦੇ ਉੱਤੇ ਇੰਟਰਸਟ ਦਿੱਤਾ ਹੋਵੇ। ਇੱਕ ਵੀ ਕੇਸ ਐਸਾ ਨਹੀਂਗਾ ਪੰਜਾਬ ਦੇ।
ਤੇ ਕਿੰਨੇ ਸਰ ਕੇਸ ਹੋਣੇ ਜਿਹੜੇ ਪੈਂਡਿੰਗ ਵਿੱਚ ਹੈਗੇ 6-6 ਮਹੀਨੇ, ਸਾਲ ਤੋਂ, ਅੰਦਾਜ਼ਾ
ਇਸ ਵੇਲੇ ਮੇਰਾ ਖਿਆਲ ਹੈ ਕਿ 1000 ਕਰੋੜ ਤੋਂ ਉੱਪਰ ਦਾ ਰਿਫੰਡ ਹੈਗਾ ਵਾ।
Number of case?
Number of cases exactly identify ਕਰਨਾ ਔਖਾ ਹੈ। ਮਤਲਬ 1000 ਕਰੋੜ ਦੇ ਕਰੀਬ ਜਿਹੜਾ ਹੈਗਾ ਇਸ ਵੇਲੇ ਪੰਜਾਬ ਸਰਕਾਰ ਦੇ ਵੱਲ ਵਪਾਰੀਆਂ ਦਾ ਡਿਊ ਹੈ, ਵਪਾਰੀਆਂ ਦਾ ਡਿਊ ਹੈ। ਸਰਕਾਰ ਕੋਲੋਂ ਕੁਝ ਨਹੀਂ ਲੈਣਾ। ਸਰਕਾਰ ਕੋਲੋਂ ਇੱਕ ਨਿੱਕਾ ਪੈਸਾ ਨਹੀਂ ਇਹ ਵਪਾਰੀ ਮੰਗਦੇ ਪਏ। ਇਹ ਵਪਾਰੀਆਂ ਦਾ ਪੈਸਾ ਹੈ ਜਿਹੜਾ ਸਰਕਾਰ ਡਾਕਾ ਮਾਰ ਕੇ ਬੈਠੀ ਹੈ।
ਸਰ, ਮੈਂ ਰੀਸੈਂਟਲੀ ਮੇਰੀ ਗੱਲ ਹੋਈ ਸੀ, ਵਿੱਤ ਮੰਤਰੀ ਨੂੰ ਅਸੀਂ ਪੁੱਛਿਆ ਸੀਗਾ ਤੇ ਉਹਨਾਂ ਨੇ ਇਹੀ ਚੀਜ਼ ਕਹੀ ਸੀ ਕਿ ਪਿਛਲੇ 3 ਮਹੀਨੇ ਦੇ ਰੁਕੇ ਰਿਫੰਡ, ਬਾਕੀ ਸਾਰੇ ਅਸੀਂ ਜੂਨ ਤੱਕ ਦੇ ਦਿੱਤੇ ਹੋਏ ਆ। ਉਹਦਾ ਰੀਜ਼ਨ ਹੈਗਾ ਵਾ ਕਿ ਇਹ ਜਿਹੜਾ ਨਵੀਂ ਪ੍ਰਕਿਰਿਆ ਆਈ ਹੈ, ਜਿਹੜੇ ਸਲੈਬ ਦੇ ਵਿੱਚ ਡਿਫਰੈਂਸ ਹੈਗਾ ਵਾ, ਉਹਨੂੰ ਜੱਜ ਕਰ ਰਹੇ ਆ, ਉਹਦੇ ਕਰਕੇ ਸਾਡੇ ਲੇਟ ਹੋਇਆ।
ਨਹੀਂ, ਜਿਹੜੀ ਸਲੈਬ ਦਾ ਡਿਫਰੈਂਸ ਹੁਣ ਨਵਾਂ ਆਇਆ ਹੈ, ਉਹ ਅੱਗੇ ਤੇ ਅਪਲਾਈ ਹੋਣਾ ਕਿ ਰਿਟਰੋਸਪੈਕਟਿਵ ਹੋਣਾ?
ਨਹੀਂ, ਉਹ ਕਹਿੰਦੇ ਜੂਨ ਤੱਕ ਤਾਂ
ਮੈਂ ਕਿਹਾ ਨਹੀਂ ਦਿੱਤਾ, ਮਈ ਤੱਕ ਦਾ ਐਸਾ। It is only up to May. ਮਈ ਤੱਕ ਦੇ ਰਿਫੰਡ ਦਿੱਤੇ ਨੇ।
ਉਹ ਵੀ ਜਿਹੜੇ 31 ਮਈ ਤੱਕ ਅਪਲਾਈ ਹੋਏ।
ਉਹ ਵੀ ਜਿਹੜੇ 31 ਮਈ ਤੱਕ ਅਪਲਾਈ ਹੋਏ ਸੀਗੇ, ਉਸ ਦੇ ਬਾਅਦ ਕੋਈ ਰਿਫੰਡ ਨਹੀਂ ਇਹਨਾਂ ਨੇ ਦਿੱਤਾ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਤੁਹਾਡੇ ਮਾਧਿਅਮ ਦੇ ਨਾਲ ਕਿ ਪੰਜਾਬ ਦੇ ਵਿੱਚ ਐਸਾ ਮਾਹੌਲ ਨਾ ਖੜਾ ਕੀਤਾ ਜਾਵੇ ਕਿ ਵਪਾਰੀ ਸੜਕਾਂ ਤੇ ਆਵੇ।
ਇੱਕ ਡਾਟਾ ਮਿਲ ਸਕਦਾ ਸਟੇਟ ਦੇ ਵਿੱਚ ਜਿਹੜੇ ਸਟੇਟ ਜੀਐਸਟੀ ਨਾਲ ਕਿੰਨੇ ਨੰਬਰ ਜੁੜੇ ਹੋਏ ਆ ਤੇ ਸੈਂਟਰਲ ਜੀਐਸਟੀ ਨਾਲ ਕਿੰਨੇ ਆ?
ਉਹ ਤੁਹਾਨੂੰ ਦੇ ਦਾਂਗਾ ਮੈਂ, ਇਸ ਵੇਲੇ ਤਾਂ ਨਹੀਂ ਹੈ, I will
Okay sir, thank you.
ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਜਨਵਰੀ ਦੇ ਰੁਕੇ ਹੋਏ ਆ ਵੈਟ ਦੇ।